ਕਿੱਦਾਂ ਕਹਿੰਦੇ ਹੋ ਬੰਦਾ ਬਹਾਦਰ ਦੀ? ਉਹਨਾਂ ਦੀ ਸ਼ਹਾਦਤ ਸੀ ਉਹਨਾਂ ਦੀ ਤਾਂ। ਬੱਚੇ ਉਹਨਾਂ ਦੇ ਅਜੇ ਸਿੰਘ ਦਾ ਛੇ ਸਾਲ ਦਾ ਕਲੇਜਾ ਚੀਰ ਕੇ ਮੂੰਹ 'ਚ ਪਾਇਆ ਸੀ।
ਦੇਖੋ, ਤੁਸੀਂ ਸ਼ਹਾਦਤ ਕਹਿ ਤੁਸੀਂ ਸ਼ਹਾਦਤ ਕਹੋਗੇ ਕਿਉਂਕਿ ਤੁਹਾਡਾ ਹੀਰੋ ਸੀ ਜਾਂ ਤੁਹਾਡਾ ਉਹ।
ਹਾਂ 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 ਤੁਸੀਂ ਹਾਰ ਡਿਸਕ੍ਰਾਈਬ ਕਰ ਦਿਓ ਨਾ, ਕਿੱਦਾਂ ਹਾਰ ਕਿੱਦਾਂ ਕਹਿੰਦੇ ਹੋ?
ਨਹੀਂ, ਹਾਂ, ਉਹ ਉਹਨਾਂ ਨੂੰ ਗੁਰਦਾਸ ਨਗਰ ਦੀ ਗੜੀ ਦੇ ਵਿੱਚ ਘੇਰ ਲਿਆ ਗਿਆ, ਪੰਜ ਛੇ ਮਹੀਨੇ ਘੇਰਾ ਰਿਹਾ, ਘੇਰੇ ਤੋਂ ਬਾਅਦ ਉਹਨਾਂ ਨੂੰ ਕੈਦ ਕਰ ਲਿਆ ਗਿਆ।
ਹਾਂ ਹਾਂ
ਹਾਰ ਗਏ, ਹਾਰ ਹੀ ਗਏ, ਹੋਰ ਕੀ ਹੋਇਆ ਉਹਨੂੰ?
ਹੂੰ
ਕੀ ਹਾਰ ਨਹੀਂ ਕਹੋਗੇ? ਜਿੱਤ ਗਏ ਸੀ ਉਹ ਉਸ ਉਸ ਲੜਾਈ ਦੇ ਵਿੱਚ। ਕਿਹਾ ਬੰਦਾ ਨਹੀਂ ਨਹੀਂ, ਜਿੱਤ ਜਿੱਤ ਇੱਕ ਇੱਕ ਪ੍ਰਾਪਤ ਕੀਤੀ ਸੀ ਸਰਹੰਦ।
ਤੇ ਉਸ ਤੋਂ ਪਹਿਲਾਂ ਕੁਝ ਜਿੱਤਣਾ ਦੀ ਚੀਜ਼ ਕੀਤੀ ਸੀ ਉਹਨਾਂ ਨੇ? ਉਹ ਸਭ ਤੋਂ ਵੱਡੀ ਹੋਈ ਹੈ ਸ਼ਾਇਦ।
ਨਹੀਂ, ਵੱਡੀ ਲਾ ਲਓ, ਛੋਟੀ ਲਾ ਲਓ, ਇੱਕੋ ਇੱਕ ਜਿੱਤ ਆ।
ਹਾਂ ਹਾਂ
ਉਸ ਤੋਂ ਪਹਿਲਾਂ ਦੋ ਚਾਰ ਜਿੱਤਾਂ ਉਹਨਾਂ ਨੇ ਰਸਤੇ 'ਚ ਆਉਂਦਿਆਂ ਆਉਂਦਿਆਂ ਕੀਤੀਆਂ ਸੀਗੀਆਂ, ਫਿਰ ਸਰਹੰਦ ਦੀ ਜਿੱਤ ਪ੍ਰਾਪਤ ਕੀਤੀ।
ਹੂੰ ਫਿਰ ਤਾਂ।
ਵਾਹ ਬਈ ਵਾਹ, ਸਿਰ ਤੇ ਪੱਗ ਤੇ ਮੂੰਹ ਤੇ ਦਾੜ੍ਹਾ, ਦੇਖਣ ਨੂੰ ਸਰਦਾਰ ਲੱਗਦਾ ਆ। ਜੇ ਇਹਦੀ ਧੌਣ ਤੇ ਤਲਵਾਰ ਰੱਖੀ ਜਾਵੇ, ਸ਼ਾਇਦ ਇੱਕ ਸੈਕਿੰਡ ਤੋਂ ਪਹਿਲਾਂ ਇਹ ਆਪਣੀ ਪੈਂਟ ਗਿੱਲੀ ਕਰ ਦਊਗਾ। ਬੰਦਾ ਸਿੰਘ ਬਹਾਦਰ ਸਿੱਖ ਕੌਮ ਦਾ ਉਹ ਯੋਧਾ ਸੀ ਜਿਹੜਾ ਆਖਰੀ ਸਾਹਾਂ ਤੱਕ ਲੜਦਾ ਰਿਹਾ, ਪਰ ਉਹਨੇ ਇਸਲਾਮ ਕਬੂਲ ਨਹੀਂ ਕੀਤਾ, ਹਾਰ ਕਬੂਲ ਨਹੀਂ ਕੀਤੀ। ਅਖੀਰ ਤੇ ਜ਼ਾਲਮਾਂ ਨੇ ਉਸ ਦੇ ਪੁੱਤ ਅਜੇ ਸਿੰਘ ਦਾ ਕਲੇਜਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾਤਾ। ਫਿਰ ਵੀ ਬੰਦਾ ਸਿੰਘ ਬਹਾਦਰ ਨੇ ਆਪਣੀ ਹਾਰ ਨਹੀਂ ਕਬੂਲ ਕੀਤੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਥਾਪੜਾ ਦੇ ਕੇ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਿਆ ਤੇ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਇੱਥੇ ਖਿਲਰੇ ਹੋਏ ਸਿੱਖਾਂ ਨੂੰ ਇਕੱਠੇ ਕੀਤਾ ਤੇ ਖਾਲਸਾ ਫੌਜ ਤਿਆਰ ਕੀਤੀ। ਅਸੀਂ ਗੱਲਾਂ ਨਾਲ ਕਹਿ ਦਿੰਦੇ, ਪਰ ਬੜਾ ਔਖਾ ਕੰਮ ਆ ਕਿਸੇ ਨੂੰ ਇਕੱਠੇ ਕਰਨਾ। ਤੇ ਪਹਿਲਾ ਹਮਲਾ ਸਤਾਰਾਂ ਸੌ ਨੌਂ ਈਸਵੀ ਦੇ ਵਿੱਚ ਸਮਾਣਾ ਤੇ ਕੀਤਾ। ਸਮਾਣਾ ਨੂੰ ਜਿੱਤ ਕੇ ਸਿੱਖ ਰਾਜ ਦੇ ਵਿੱਚ ਸ਼ਾਮਲ ਕੀਤਾ। ਤੇ ਦੂਜਾ ਹਮਲਾ ਸਧੌਰਾ ਤੇ ਕੀਤਾ, ਉਹ ਵੀ ਸਤਾਰਾਂ ਸੌ ਨੌਂ ਈਸਵੀ ਦੇ ਵਿੱਚ ਕੀਤਾ ਤੇ ਸਧੌਰਾ ਦੇ ਨਵਾਬ ਦਾ ਕਤਲ ਕਰਕੇ ਉਸ ਨੂੰ ਸਿੱਖ ਰਾਜ ਦੇ ਵਿੱਚ ਮਿਲਾਇਆ ਗਿਆ। ਤੇ ਸਤਾਰਾਂ ਸੌ ਨੌਂ ਈਸਵੀ ਦੇ ਵਿੱਚ ਚਾਪਰ ਚਿੜੀ ਤੇ ਹਮਲਾ ਕੀਤਾ, ਉੱਥੇ ਦੇ ਨਵਾਬ ਨੂੰ ਵਜ਼ੀਰ ਖਾਂ ਨੂੰ ਹਰਾ ਕੇ ਸਾਹਿਬਜ਼ਾਦਿਆਂ ਦੇ ਕਤਲ ਦਾ ਬਦਲਾ ਲਿਆ। ਲੁਧਿਆਣਾ, ਅੰਬਾਲਾ, ਹਿਸਾਰ ਤੇ ਖੇੜੀ ਸਾਰੇ ਸਿੱਖ ਰਾਜ ਦੇ ਵਿੱਚ ਸ਼ਾਮਲ ਕੀਤੇ ਗਏ। ਸਤਾਰਾਂ ਸੌ ਦਸ ਈਸਵੀ ਦੇ ਵਿੱਚ ਲਾਹੌਰ ਤੇ ਇੱਕ ਜ਼ਬਰਦਸਤ ਹਮਲਾ ਕੀਤਾ। ਲਾਹੌਰ ਹਕੂਮਤ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਦਿੱਲੀ ਦਰਬਾਰ ਨੂੰ ਇਹ ਵਹਿਮ ਪੈ ਗਿਆ ਸੀ ਕਿ ਸਿੱਖਾਂ ਤੋਂ ਹੁਣ ਦਿੱਲੀ ਬਹੁਤੀ ਦੂਰ ਨਹੀਂ ਹੈਗੀ। ਤੇ ਸਤਾਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਦਿੱਲੀ ਦਰਬਾਰ ਦੇ ਬਾਦਸ਼ਾਹ ਇਆਰ ਨੇ ਇੱਕ ਇੱਦਾਂ ਦੀ ਫੌਜ ਦੀ ਟੁਕੜੀ ਤਿਆਰ ਕਰਕੇ ਪੰਜਾਬ ਵੱਲ ਘੱਲੀ ਬੰਦਾ ਸਿੰਘ ਬਹਾਦਰ ਨੂੰ ਮਾਰਨ ਦੇ ਲਈ, ਕਤਲ ਕਰਨ ਦੇ ਲਈ। ਇਹ ਸੂਰਮਾ ਅੱਠ ਮਹੀਨੇ ਲੜਦਾ ਰਿਹਾ ਮੁਗਲ ਫੌਜਾਂ ਦੇ ਨਾਲ। ਅਖੀਰ ਦੇ ਵਿੱਚ ਇਸ ਨੂੰ ਧੋਖੇ ਨਾਲ ਗ੍ਰਿਫਤਾਰ ਕੀਤਾ ਗਿਆ ਤੇ ਫਿਰ ਇਹਨੂੰ ਇੱਦਾਂ ਦੇ ਤਸੀਹੇ ਦਿੱਤੇ ਗਏ, ਇਹਨੂੰ ਮਨਾਇਆ ਗਿਆ ਕਿ ਹਾਰ ਕਬੂਲ ਕਰ ਤੇ ਇਸਲਾਮ ਧਰਮ ਨੂੰ ਕਬੂਲ ਕਰ, ਪਰ ਇਹ ਯੋਧਾ ਨਹੀਂ ਮੰਨਿਆ ਤੇ ਅਖੀਰ ਦੇ ਵਿੱਚ ਇਸ ਜ਼ਾਲਮਾਂ ਨੇ ਅਜੇ ਸਿੰਘ ਦਾ, ਉਸ ਦੇ ਪੁੱਤ ਦਾ ਕਲੇਜਾ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਪਾ ਦਿੱਤਾ। ਪਰ ਫਿਰ ਵੀ ਬੰਦਾ ਸਿੰਘ ਬਹਾਦਰ ਮੰਨਿਆ ਨਹੀਂ। ਅਖੀਰਲੇ ਸਾਹਾਂ ਤੱਕ, ਜਦੋਂ ਤੱਕ ਉਹਦਾ ਦਮ ਨਹੀਂ ਨਿਕਲ ਗਿਆ, ਉਦੋਂ ਤੱਕ ਉਹਨੇ ਹਾਰ ਨਹੀਂ ਮੰਨੀ ਇਸ ਯੋਧੇ ਨੇ। ਇਹ ਦੱਲਾ ਕਹਿ ਰਿਹਾ ਆ ਕਿ ਬੰਦਾ ਸਿੰਘ ਬਹਾਦਰ ਹਾਰ ਗਿਆ ਸੀ। ਮੈਨੂੰ ਇੱਕ ਹੋਰ ਗੱਲ ਨਹੀਂ ਸਮਝ ਆਉਂਦੀ ਕਿ ਸਾਡੇ ਜਿਹੜੇ ਐਡੇ ਐਡੇ ਕਥਾਵਾਚਕ ਆ, ਢਾਡੀ ਆ, ਰਾਗੀ ਆ, ਸ਼੍ਰੋਮਣੀ ਕਮੇਟੀ ਵਰਗੇ ਆ ਜਾਂ ਹੋਰ ਸੰਤ ਮਹਾਪੁਰਸ਼ ਨਿਹੰਗ ਸਿੰਘ ਆ, ਕਿਉਂ ਨਹੀਂ ਇਹਨਾਂ ਬੰਦਿਆਂ ਦੇ ਖਿਲਾਫ ਬੋਲਦੇ? ਕਿਉਂ ਨਹੀਂ ਉਹਨਾਂ ਦੀ ਆਵਾਜ਼ ਉੱਠਦੀ ਇਹਨਾਂ ਬੰਦਿਆਂ ਦੇ ਖਿਲਾਫ? ਇਹ ਹਰ ਦਿਨ ਕੋਈ ਨਾ ਕੋਈ ਸਿੱਖ ਗੁਰੂਆਂ ਤੇ, ਸਿੱਖ ਯੋਧਿਆਂ ਤੇ, ਸਿੱਖ ਗੁਰਦੁਆਰਿਆਂ ਤੇ, ਸਿੱਖ ਸਰੋਵਰਾਂ ਤੇ ਕੁਛ ਨਾ ਕੁਛ ਗਲਤ ਬਿਆਨਬਾਜ਼ੀ ਕਰਦੇ ਰਹਿੰਦੇ ਆ। ਇਹਨਾਂ ਨੂੰ ਜਵਾਬ ਦੇਣਾ ਬਣਦਾ ਆ। ਬਾਕੀ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ। ਜੇ ਮੇਰੀਆਂ ਇਹ ਗੱਲਾਂ ਤੁਹਾਨੂੰ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਫਿਰ ਮੈਂ ਤੁਹਾਨੂੰ ਜਲਦੀ ਮਿਲੂੰਗਾ ਇਦਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ।